ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਦੇਖ ਸਕਦੇ ਹੋ ਭਰਾ। ਕਰਦੇ ਜੀ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਮਨਿੰਦਰ ਸਿੰਘ ਬਾਈ।
ਪਿੰਡ?
ਪਿੰਡ ਸੰਧੂ ਖੁਰਦ ਬਾਈ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਬਾਈ।
ਠੀਕ ਹੈ ਜੀ। ਹਾਂਜੀ ਬਾਈ, ਬੈੜ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਾਈ ਆਪਣੇ ਕੋਲੇ।
ਠੀਕ ਹੈ ਜੀ।
ਮੂੰਹੋਂ ਚਾਰ ਦੰਦ, ਦੂਜਾ ਸੂਆ ਬਾਈ।
ਹਾਂਜੀ। ਕਦੋਂ ਸੂਈ ਵੀਰੇ?
ਤਿੰਨ ਘੰਟੇ ਹੋ ਗਏ ਬਾਈ ਸੂਈ ਨੂੰ ਅੱਜ ਇਹਨੂੰ।
ਜੇਰ ਪੈ ਗਈ?
ਹਾਂ, ਜੇਰ ਆ ਪਈ ਆ ਬਾਈ ਬੱਠਲ 'ਚ।
ਜੇਰੋ ਬਈ ਬੱਠਲ ਚ।
ਹਾਂ, ਉਹ ਪਈ ਆ ਜੀ, ਦਿਖਾ ਦਿਓ।
ਠੀਕ ਹੈ ਨਾ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਤੇ ਕੀ ਰੇਟ ਰੂਟ ਆ ਭਰਾ ਸਹੀ ਜਿਆਦਾ?
ਸਹੀ ਬਾਈ, ਇਹਦਾ ਰੇਟ ਆਪਾਂ ਲੈਣ ਦੇਣ ਵਾਲਾ ਬਾਹਠ ਹਜ਼ਾਰ ਰੁਪਿਆ ਬਾਈ।
ਬਾਹਠ ਹਜ਼ਾਰ।
ਹਾਂ, ਪਹਿਲੇ ਸੂਏ ਇਹਦਾ ਦੁੱਧ ਦਾ ਰਿਕਾਰਡ ਬਾਈ ਆਪਣੇ ਕੋਲੇ ਬਾਈ ਕਿਲੋ ਦਾਗਾ, ਹੁਣ ਚੌਵੀ ਚੌਵੀ ਕਿਲੋ ਦੁੱਧ ਆਸ ਦੀ ਉਮੀਦ ਆ ਬਾਈ ਇਹ ਤੋਂ ਆਪਾਂ ਨੂੰ।
ਠੀਕ ਹੈ। ਬੱਚਾ ਕੀ ਹੈ? ਹਾਂਜੀ, ਠੀਕ ਹੈ ਜੀ। ਤੇ ਬੱਚਾ ਕੀਤਾ ਜੀ ਨੇ?
ਬੱਚਾ ਦਿੱਤਾ ਬਾਈ।
ਬੱਸਾ ਭਰਾ, ਬੱਸਾ ਦਿੱਤਾ ਨੇ, ਦੇਖ ਕਰ ਸਕਦੇ ਹੋ।
ਹਾਂ ਹਾਂ ਹਾਂ, ਤੋਰੋ ਵੀ।
ਤੇ ਤੋਰ ਦੋ ਭਰਾ, ਲੇਵਾ ਤੁਸੀਂ ਦੇਖ ਸਕਦੇ ਹੋ ਭਰਾ। ਠੀਕ ਹੈ ਜੀ।
ਮੇਨ ਕੁਆਲਿਟੀ ਹੈ ਬਾਈ, ਮੂੰਹੋਂ ਚਾਰ ਦੰਦ ਆ ਬੱਚੀ।
ਠੀਕ ਹੈ ਜੀ।
ਹਾਂ, ਬਾਕੀ ਦੂਸਰੀ ਗੱਲ, ਮਾੜਾ ਮਾੜਾ ਸਿੰਗ ਹੈ ਮਾਮੂਲੀ ਜਿਹਾ।
ਹਾਂਜੀ ਹਾਂਜੀ ਹਾਂਜੀ
ਕੋਈ ਜੇ ਸਿੰਗਾਂ ਦੀ ਕੋਈ ਕਮੀ ਪੈ ਕੇ ਬੰਦਾ ਕੋਈ ਆਪਾਂ ਨੂੰ ਕਹੇ ਵੀ ਗਾਂ ਸਿੰਗਾਂ ਤੋਂ ਆਪਾਂ ਨੂੰ ਮਾਰਦੀਆਂ, ਜਾਂ ਆਪਾਂ ਗਾਂ ਵਾਪਸ ਕਰਾ ਲਾਂਗੇ ਬਾਈ।
ਹਾਂਜੀ, ਠੀਕ ਹੈ ਜੀ।
ਵੀ ਸਿੰਗਾਂ ਦੀ ਕਮੀ ਕੱਢ ਕੇ ਕੋਈ ਵਾਪਸ ਕਰੂਗਾ ਕੱਲ ਨੂੰ, ਹਨਾ, ਕਿਸੇ ਨੂੰ ਵਹਿਮ ਹੋ ਜਾਂਦਾ ਵੀ ਸਿੰਗਾਂ ਤੋਂ ਮਾਰਦੀ ਹੋਊ।
ਹਾਂ ਹਾਂ, ਹਾਂਜੀ,
ਸਿੰਗਾਂ ਦਾ ਲਾਂਭਾ ਆਪਾਂ ਬੰਦੇ ਦਾ ਝੱਲਾਂਗੇ ਬਾਈ, ਜਿਹੜਾ ਆਪਾਂ ਤੋਂ ਬੈਠ ਲੈ ਕੇ ਜਾਊਗਾ।
ਠੀਕ ਹੈ। ਬਹੁਤ ਠੰਡੀ ਸੀ ਨਾ।
ਹਾਂ, ਠੰਡੀ ਚੀਜ਼ ਦਾ ਤਾਂ ਅੰਤ ਹੀ ਨਹੀਂ ਬਾਈ ਕੋਈ, ਪਰ ਕੱਲ ਨੂੰ ਜੇ ਬੰਦੇ ਨੂੰ ਲੱਗੂ ਵੀ ਤਾਂ ਆਪਾਂ ਬਕਾਇਦਾ ਤੁਹਾਡੀ ਵੀਡੀਓ 'ਚ ਕਹਿੰਦੇ ਆ ਵੀ ਸਿੰਗਾਂ ਦਾ ਕਰਕੇ ਜੇ ਕੋਈ ਬੰਦਾ ਵਹਿਮ ਮੰਨੂ ਸਿੰਗਾਂ ਦਾ, ਮੋੜ ਲਿਆਓ ਜੀ।
ਹਾਂਜੀ ਹਾਂਜੀ ਹਾਂਜੀ, ਮੋੜ ਦੇ, ਮੋੜ ਦੇ, ਮੋੜ ਦੇ ਭਰਾ।
ਹਾਂ, ਆਪਾਂ ਸਿੰਗਾਂ ਦਾ ਕ- ਵਾਪਸ ਕਰਾਵਾਂਗੇ ਬਾਈ।
ਠੀਕ ਹੈ ਜੀ।
ਹਾਂਜੀ ਹਾਂ।
ਲੋ ਭਰਾ, ਲੇਵਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਦੇਖ ਸਕਦੇ ਹੋ, ਅੰਦਾਜ਼ਾ ਲਾਈ ਸਕਦੇ ਹੋ ਲੇਵੇ ਤੋਂ। ਤੇ ਵੈੜ ਸੁੱਖ ਨਾਲ ਕਰਮ ਵਾਲੀ ਸੋਹਣੀ ਆ ਤੇ ਸੁਨੱਖੀ ਆ। ਠੀਕ ਹੈ ਜੀ। ਲਓ ਜੀ, ਬਾਈ ਜੀ ਨੇ ਜ਼ਰੂਰ ਕੰਟੈਕਟ ਕਰਨਾ, ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.